ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਵੀ, ਅੱਜ ਕੰਮ ਸਾਰੇ ਅਸੀਂ ਆਪੇ ਕਰੇ ਨੇ, ਮੈਂ ਤੇ ਮੇਰੇ ਪੁੱਤ ਨੇ। ਉਹਦੇ ਕਰਕੇ ਸਾਨੂੰ ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ, ਅਸੀਂ ਬਲੌਗ ਲਾਉਣਾ ਹੀ ਭੁੱਲ ਗਏ। ਹੁਣ ਲੱਗਿਆ ਸ਼ੁਰੂ ਕਰਨ, ਕੰਮ ਨਿਬੇੜ ਕੇ ਧਾਰਾਂ ਧੂਰਾਂ ਚੋ ਲੀਆਂ ਸੀ, ਕੱਖ ਕੁੱਖ ਪਾ ਤੇ ਅੱਜ ਅਸੀਂ ਵੀ ਫਿਰ ਵਿਆਹ ਜਾਣਾ ਦਿਨ ਚ ਹੈਗਾ ਐਂਡ ਤੇ ਅੱਜ ਜਾਣਾ ਸੀ ਵਿਆਹ ਦੋਨਾਂ ਨੇ। ਅੱਜ ਸਾਡੇ ਇੱਕ ਜਵਾਨ ਦਾ ਕੱਲ੍ਹ ਨੂੰ ਪੱਕਾ ਪੇਪਰ ਆ, ਉਹਨੇ ਜਾਣਾ ਨਹੀਂ, ਨਹੀਂ ਹੈ ਨਹੀਂ। ਤੇ
ਕੱਲ ਉੱਥੇ ਦਿੱਤੇ ਹੋਏ ਸੀ।
ਅਸੀਂ ਜਾਵਾਂਗੇ ਦੋਏ ਜਾਣੇ। ਤੇ ਰੋਜ਼ ਦਿੰਦੀ ਆ ਉੱਥੇ, ਇੱਥੇ ਡੇਲੀ ਇੱਕ ਆਂਡਾ ਹੁੰਦਾ ਹੀ ਹੁੰਦਾ ਪੱਕਾ। ਅੱਜ ਹੁਣ ਨਹੀਂ, ਸ਼ਾਮ ਨੂੰ ਹੋਊਗਾ। ਇੱਕ ਆਂਡਾ ਉੱਥੇ ਪੱਕਾ ਹੁੰਦਾ ਹੀ ਹੁੰਦਾ। ਚਲੋ।
ਇਹ ਖੁੱਲੇ ਰਹਿਣਗੇ।
ਹਾਂ ਹਾਂ, ਇਹ ਤਾਂ ਖੁੱਲੇ ਰਹਿਣ ਦੇ ਇਹਦਾ। ਹੈਂ? ਦੁੱਧ ਚੱਕ। ਹਾਂ, ਲੈ ਇੱਕ ਢੋਲੀ ਮੈਨੂੰ ਫੜਾ ਦੇ, ਬਾਲਟੀ ਵੀ ਲੈ ਕੇ ਜਾਣੀ ਆ। ਚੱਲ ਬਾਲਟੀ ਮੈਂ ਪਲੇਟ ਕਿੱਥੇ ਆ ਬਾਲਟੀ ਵਾਲੀ?
ਪਲੇਟ ਉੱਥੇ ਕਿਤੇ ਪਈ ਹੋਊ।
ਤੂੰ ਯਾਰ।
ਆਹ ਤੁਸੀਂ ਲੈ ਕੇ ਆਏ।
ਹਟ ਜਾ। ਆਹ ਦੇਖੋ ਸਾਡਾ ਬੱਚਾ, ਉਹ ਹੈਗੀ ਕਿੱਡਾ ਬੈਲੀ ਹੋ ਗਿਆ। ਰੋਜ਼ ਦਾ 3 ਕਿਲੋ ਦੁੱਧ ਪੀਂਦਾ, 1.5 ਕਿਲੋ ਸ਼ਾਮ ਨੂੰ, 1.5 ਕਿਲੋ ਸਵੇਰ ਨੂੰ। ਆ ਕੱਖ ਲੱਗ ਗਿਆ ਖਾਣ ਨਾਲੇ। ਹਟ ਪੁੱਤ। ਲਾਈਟਾਂ ਕਰ ਦਈਏ ਬੰਦ, ਸਾਡਾ ਗੋਹੇ ਵਾਲਾ ਵੀ ਕੰਮ ਨਿਬੇੜ ਗਿਆ ਗੋਹੇ ਦਾ। ਹੁਣ ਖਾ ਕੱਖ ਨੂੰ। ਖੜ ਜਾ, ਖੜ ਜਾ, ਖੜ ਜਾ, ਉਹ ਬੰਨ੍ਹਣੀ ਸੀ ਇੱਧਰ। ਲਓ ਜੀ, ਸਵੇਰੇ ਸਵੇਰੇ ਮੋਟਰ ਤੇ ਆਏ ਸੀ ਤੇ ਵੀ ਬੱਦਲ ਜਿਹੇ ਹੈਗੇ ਮਾੜੇ ਮਾੜੇ, ਸੂਰਜ ਨਿਕਲ ਰਿਹਾ। ਮੈਂ ਅਸੀਂ ਬੰਦੇ ਨੂੰ ਦੇਖਣ ਸਾਡੇ ਨੂੰ, ਨੇਤਰਾਮ ਨੂੰ। ਨੇਤਰਾਮ ਉਰੋਂ ਨਿਕਲ ਗਿਆ, ਕਹਿੰਦੇ ਰਿਓ ਪਾ ਦੇ, ਪੰਜ ਸੱਤ ਸੈਲੇ ਪਾਉਣੇ ਵਾਲੇ ਨੇ। ਯੂਰੀਆ ਰਹਿੰਦਾ, ਪੰਜ ਕੁ ਛੇ, ਪੰਜ ਪੈਣ, ਸੱਤ ਪੈਣ ਰਹਿੰਦੇ ਨੇ ਉਹ ਖੇਤਾਂ 'ਚ ਗਾਹਾਂ। ਇਹ 'ਚ ਤਾਂ ਲੋੜ ਨਹੀਂ, ਇਹ ਤਾਂ ਓਕੇ ਰਿਪੋਰਟ ਆ ਗਾਹਾਂ। ਲਓ ਵੀ, ਚੱਲ ਪਏ ਵਿਆਹ ਨੂੰ। ਮੈਂ ਤੇ ਤਪਨੇ ਸੀਗੇ, ਰਾਤ ਨੂੰ ਆ ਗਏ, ਬਾਕੀ ਸਾਰੇ ਉੱਥੇ ਨੇ। ਓਕੇ ਰੈਡੀ, ਅਸੀਂ ਤਾਂ ਚੱਲ ਪਏ। ਬਾਕੀ ਦੇਖ ਕੀ ਪੋਜੀਸ਼ਨ ਬਈ, ਹੋ ਗਏ ਤਿਆਰ, ਖੰਨੇ ਪਹੁੰਚਣ ਵਾਲੇ ਆ।
ਦਿਖਾਉਂਦੇ ਆ ਤੁਹਾਨੂੰ ਅੱਜ ਦਾ ਵਿਆਹ। ਔਰ ਰਾਤ ਦਾ ਯਾਰ ਜਿਹੜਾ ਮੈਂ YouTube ਤੇ ਪਾਈ ਵੀਡੀਓ, ਉਹਦੇ ਵਿੱਚ ਗਾਣੇ ਆ ਗਏ ਮਾੜੇ ਜਿਹੇ ਲੱਗੇ ਹੋਏ, ਉਹ ਜਦੇ ਕਾਪੀਰਾਈਟ ਆ ਗਿਆ, ਉਹ ਮੈਨੂੰ ਡਿਲੀਟ ਕਰਨੀ ਪੈ ਗਈ। ਮੈਨੂੰ ਹਜੇ ਇਹਦਾ ਹਿਸਾਬ ਕਿਤਾਬ ਹੈ ਨਹੀਂ ਸੀ ਇੰਨਾ ਵੀ ਉਹ ਗਾਣਿਆਂ ਤੋਂ ਬੀਪ ਕਰ ਦਈਏ, ਬੰਦ ਕਰ ਦਈਏ ਜਾਂ ਕੁਝ ਹੋਰ। ਮੈਂ ਬੋਲਿਆ ਨਹੀਂ ਕੁਝ ਵੀ ਉਹਦੇ ਵਿੱਚ, ਸਿਰਫ ਮੈਂ ਵੀਡੀਓ ਬਣਾਉਂਦਾ ਸੀ, ਉਹਦੇ ਵਿੱਚ ਗਾਣੇ ਚੱਲਦੇ ਸੀਗੇ। ਉਹਦੇ ਕਰਕੇ ਜਦੋਂ ਪਾਈ ਵੀਡੀਓ ਅਪਲੋਡ ਹੋਈ, 2 ਮਿੰਟ ਦੇ ਵਿੱਚ ਕਾਪੀਰਾਈਟ ਲਿਖਿਆ ਆ ਗਿਆ। ਮੈਂ ਕਿਹਾ ਚੱਲ ਛੱਡ ਵੀ ਕੋਈ ਗੱਲ ਨਹੀਂ, ਫਿਰ ਕੀ ਆ। ਜਦੇ ਮੇਲ ਤੇ ਮੈਨੂੰ ਮੈਸੇਜ ਆ ਗਿਆ ਵੀ ਤੁਹਾਡਾ ਮੋਨੇਟਾਈਜੇਸ਼ਨ ਨਹੀਂ ਹੋਣਾ ਫਿਰ ਚੈਨਲ, ਜੇ ਤੁਸੀਂ ਇਹ ਕਾਪੀਰਾਈਟ ਵਾਲਾ ਨਾ ਕਰਿਆ ਡਿਲੀਟ। ਡਿਲੀਟ ਕਰਨਾ ਪੈ ਗਿਆ। ਫਿਰ ਪੂਰੇ ਪੂਰੇ ਜਿਹੜੇ ਜਿਹੜੇ ਗਾਣੇ ਦੇ ਬੋਲ ਸੀ, ਉਹ ਪੂਰੀ ਲਿਸਟ ਭੇਜਤੀ ਉਹਨਾਂ ਨੇ ਮੇਲ ਤੇ ਵੀ ਆਹ ਤੁਹਾਡੀ ਕਾਪੀਰਾਈਟ ਆ। ਕਹਿੰਦੇ ਇਹ ਚੀਜ਼ ਦਾ ਹੁਣ ਧਿਆਨ ਰੱਖਣਾ ਪਿਆ ਕਰਨਾ। ਹਾਂ, ਜੇ ਕੋਈ ਮਾੜਾ ਮੋਟਾ ਗਾਣਾ ਲੱਗ ਗਿਆ, ਉਹਦੇ ਵਿੱਚ ਬੋਲਦੇ ਹੋ ਤੁਸੀਂ, ਫੇਰ ਨਹੀਂ ਕੋਈ ਚੱਕਰ, ਫੇਰ ਚੱਲ ਸਕਦਾ। ਬਾਕੀ ਹੁਣ ਜਿਹੜਾ ਹਿਸਾਬੀ ਕਿਤਾਬੀ ਨੇ ਯੂਟਿਊਬਰ, ਉਹਨਾਂ ਨੂੰ ਪੁੱਛ ਕੇ ਪਤਾ ਲੱਗੂਗਾ ਵੀ ਕਿੰਨਾ ਕੀ ਹੁੰਦਾ ਇਹਦਾ ਬਈ ਹਿਸਾਬ ਕਿਤਾਬ, ਸਾਨੂੰ ਅਜੇ ਪ੍ਰੋਪਰ ਹੈ ਨਹੀਂ।
ਇੰਨਾ ਸਾਨੂੰ ਹਜੇ ਪਤਾ ਨਹੀਂ, ਨਵੇਂ ਨਵੇਂ ਜਿਹੇ ਬਣਾਉਣ ਲੱਗੇ ਆ।
ਬਾਕੀ
ਓਕੇ ਜੀ, ਦੇ ਵਿਆਹ ਤੇ ਜਾ ਕੇ।
ਇਹ ਨਹੀਂ ਕੀਤਾ ਇਹ ਤਾਂ। ਲਓ ਜੀ, ਜਰਗ ਚੌਂਕ ਪਹੁੰਚ ਗਏ। ਤਾਂ ਆਪਾਂ ਨੂੰ ਗਿਆ ਮਾੜਾ ਸਮਾਨ ਲੈਣ। ਆ ਗਿਆ ਤਾਂ ਆਪਣਾ ਸਾਡਾ। ਲਾਇਆ ਹੈਪੀ ਡੈਂਟ, ਤੈਨੂੰ ਕੋਈ ਦੋ ਨਹੀਂ।
ਨਹੀਂ, ਉਹ ਫਿਰ ਦੂਜੀ ਸੀਗੀ ਫਲੇਵਰ ਵਾਲੀ, ਮੈਂ ਕਿਹਾ ਉਹ ਕੀ ਗੱਲ।
ਲਓ ਜੀ, ਵਿਆਹ 'ਚ ਪਹੁੰਚੇ, MJ farm Wadala.
ਹੋਣੀ ਹੈ। ਤਾਂ ਡੈਡੀ ਜੀ ਬਹੁਤ ਰਿਸਪੈਕਟਡ ਜਗਤਾਰ ਸਿੰਘ ਜੀ, ਮੰਮੀ ਜੀ ਕੁਲਦੀਪ ਕੌਰ ਜੀ, ਚਾਚਾ ਜੀ ਬਲਕਾਰ ਸਿੰਘ ਜੀ ਫਰੋਮ ਕੈਨੇਡਾ, ਚਾਚੀ ਜੀ ਦਲਬੀਰ ਕੌਰ ਜੀ ਫਰੋਮ ਕੈਨੇਡਾ, ਔਰ ਫੁੱਫੜ ਜੀ ਗੁਰਪਾਲ ਸਿੰਘ ਜੀ ਔਰ ਭੂਆ ਜੀ ਕੁਲਦੀਪ ਕੌਰ ਜੀ, ਫੁੱਫੜ ਜੀ ਖੜਕ ਸਿੰਘ ਜੀ, ਭੂਆ ਜੀ ਸਵਰਨ ਕੌਰ, ਫੁੱਫੜ ਜੀ ਬਲਜੀਤ ਸਿੰਘ ਜੀ, ਬਹੁਤ ਸਾਰਾ ਮਾਣ ਤੇ ਤੁਹਾਨੂੰ ਸ਼ੁਕਰਗੁਜ਼ਾਰ ਹਾਂ। ਔਰ ਜੀਜਾ ਜੀ।
ਲਓ ਜੀ, ਜੋੜੀ ਆ ਰਹੀ ਆ। ਮੂਹਰੇ ਬਹੁਤ ਨੇ ਇਹ ਤਾਂ।
ਲਓ ਜੀ, ਵਿਆਹ ਤੋਂ ਵਾਪਸ ਆ ਰਹੇ ਸੀ, ਜਾਮ ਲੱਗਾ ਸਰਹੰਦ ਪੂਰਾ। ਆਲਟੋ ਆਪਣੇ ਮੂਹਰੇ, ਉਦੋਂ ਮੂਹਰੇ ਟਰੱਕ ਆ। ਆਲਟੋ ਵਾਲਾ ਪੰਗਾ ਲੈਣ ਲੱਗਾ ਸੀ, ਟਰੱਕ ਤੋਂ ਮੂਹਰੇ ਕੱਢਣ ਲੱਗਿਆ ਸੀ। ਆਹ ਦੇਖੋ ਛਿੱਲਤੀ ਪਿੱਛੋਂ ਮਗਰਲੀ ਟਾਕੀ ਕੋਲੋਂ। ਹੁਣ ਹੈ ਹਰਿਆਣੇ ਵਾਲੇ ਇਹ, ਹੁਣ ਉਹਦੇ ਨਾਲ ਲੜਨ ਨੂੰ ਫਿਰਦੇ ਨੇ। ਉਹ ਖੜਦਾ ਅਗਲਾ ਉਹਨੂੰ ਘੇਰਨ, ਪਰ ਗਲਤੀ ਸਾਰੀ ਇਹਦੀ ਆ, ਆਲਟੋ ਵਾਲੇ ਦੀ। ਉਹ ਟਰੱਕ ਨਾਲ ਪੰਗੇ ਲੈਂਦਾ ਸੀ। ਜਾਮ ਹੈ ਅੱਜ ਤਾਂ ਪਤਾ ਨਹੀਂ, ਪਹਿਲਾਂ ਚੁੰਨੀ ਅੱਡੇ 'ਚ ਫੁੱਲ ਜਾਮ, ਫਿਰ ਬਡਾਲੀ ਅੱਡੇ 'ਚ ਫੁੱਲ ਜਾਮ, ਹੁਣ ਆਹ ਸਰਹੰਦ ਪੁਲ ਤੋਂ, ਉਹ ਪਿਛਲੇ ਪੁਲ ਤੋਂ, ਚੌਂਕ ਤੋਂ, ਜਿਹੜਾ ਬਾਈਪਾਸ ਵਾਲਾ ਚੌਂਕ ਆਪਣਾ ਰੋਡ ਆਉਂਦਾ ਇੱਧਰੋਂ ਚੁੰਨੀ ਵਾਲੇ ਰੋਡ ਤੋਂ, ਉੱਥੋਂ ਜਾਮ ਲੱਗਿਆ ਹੋਇਆ। ਦੇਖ ਲਓ ਪੁਲ ਤੇ ਮੇਨ ਹਾਈਵੇ ਤੇ ਪਹੁੰਚ ਗਏ, ਇੱਥੇ ਤੱਕ ਜਾਮ ਆ। ਹਜੇ ਗਾਹਾਂ ਪਤਾ ਨਹੀਂ ਕੀ ਹਾਲ ਆ, ਗਾਹਾਂ ਵੀ ਮੈਨੂੰ ਜਾਮ ਲੱਗਦਾ। ਪਤਾ ਨਹੀਂ ਅੱਜ ਕੀ ਚੱਕਰ ਆ, ਅੱਜ ਐਤਵਾਰ ਦਾ ਦਿਨ ਆ, ਵਿਆਹਾਂ ਬੂਹਾਂ ਕਰਕੇ ਹੀ। ਆਹ ਦੇਖ, ਆਹ ਸਾਡੇ ਮੂਹਰੇ ਅੜਦਾ ਦੇਖ। ਭੋਰਾ ਪੂਰਾ ਜਵਾਕ ਨੇ, ਕੀ ਕਹੇ ਇਹਨਾਂ ਨੂੰ। ਆ ਤੁਹਾਡੇ ਸਾਹਮਣੇ ਲਾਈਵ ਦੇ ਵਿੱਚ ਦੇਖ, ਵਿੱਚ ਧੱਕੇ ਨਾਲ ਵਿੱਚ ਫਸ ਗਿਆ। ਬਾਈ ਕਮਾਲਾਂ ਹੋਈਆਂ ਪਈਆਂ ਨੇ ਜਾਮ ਦੀਆਂ, ਜਾਮ ਤੇ ਜਾਮ। ਅੱਜ ਤਾਂ ਸਰਹੰਦ ਸਾਰੇ ਪਾਸਿਓਂ ਹੀ ਬਲੌਕ ਹੋਇਆ ਪਿਆ ਸਰਹੰਦ। ਜਿਹੜਾ ਰੋਡ ਤੇ ਦੇਖੋ ਗੱਡੀ ਓ ਗੱਡੀ ਖੜੀ ਆ, ਕਿਸੇ ਪਾਸੇ ਨੂੰ ਨਹੀਂ ਮੁੜਿਆ ਜਾ ਰਿਹਾ। ਕੋਈ ਟ੍ਰੈਫਿਕ ਵਾਲਾ ਨਹੀਂ ਇੱਥੇ, ਟ੍ਰੈਫਿਕ ਵਾਲੇ ਵੀ ਹੱਥ ਖੜੇ ਕਰ ਗਏ।
Head northwest.
ਪੂਰਾ ਫੁੱਲ ਜਾਮ। ਵਿੱਚ ਐਂਬੂਲੈਂਸਾਂ ਖੜੀਆਂ ਨੇ, ਵਿੱਚ ਟ੍ਰੈਫਿਕ ਵਾਲਿਆਂ ਦੀ ਗੱਡੀ ਖੜੀ ਹੈ, ਪੁਲਿਸ ਦੀ ਖੜੀ ਹੈ ਇੱਕ, ਉਹ ਪਿੱਛੇ ਲਾਈਟਾਂ ਜਿਹੀਆਂ ਮਾਰਦੀ ਆ। ਲਓ ਵੀ 1 ਘੰਟੇ ਦੇ ਬਾਅਦ ਅਸੀਂ ਜਾਮ ਚੋਂ ਨਿਕਲਿਆ ਵੀ ਪੁਲਿਸ ਨੇ ਸਰਹੰਦ ਵਿਚਾਲੇ ਵਾਲਾ ਰੋਡ ਖੋਲ੍ਹ ਕੇ ਚਲਾਇਆ। ਪਤਾ ਨਹੀਂ ਕੀ ਚੱਕਰ ਹੋਇਆ ਯਾਰ, ਜੀਟੀ ਰੋਡ ਉਹਦੇ ਪੁਲ ਦੇ ਉੱਪਰ ਕੋਈ ਪ੍ਰੋਬਲਮ ਹੋਈ ਹੋਈ ਆ, ਬੰਦ ਕਰਾਇਆ ਪੁਲਿਸ ਨੇ ਦੋਨੇ ਸਾਈਡਾਂ। ਹਜੇ ਨਿਊਜ਼ ਤੋਂ ਪਤਾ ਲੱਗੂ ਵੀ ਕੀ ਚੱਕਰ ਆ। ਬਹੁਤ ਯਾਨੀ ਸਰਹੰਦ ਚਾਰੇ ਪਾਸਿਓਂ ਜਾਮ ਹੋਇਆ ਪਿਆ, ਕੋਈ ਵੀ ਰੋਡ ਖਾਲੀ ਨਹੀਂ, ਸਾਰਿਆਂ ਦੇ ਗੱਡੀਓ ਗੱਡੀ ਹੋਈ ਪਈ ਆ। 1-1.5 ਘੰਟੇ ਦੇ ਵਿੱਚ ਅਸੀਂ ਉਹ ਜਿਹੜਾ ਚੰਡੀਗੜ੍ਹ ਵਾਲਾ ਬਾਈਪਾਸ ਆ, ਉਹ ਤੋਂ ਆ ਕੇ ਜੀਟੀ ਰੋਡ ਤੇ ਚੜ੍ਹੇ ਆ। ਉਹ ਵੀ ਵਿਚਾਲੇ ਜੇ ਰੋਡ ਖੋਲ੍ਹਿਆ ਪੁਲਿਸ ਨੇ ਤਾਂ ਚੜ੍ਹ ਹੋਇਆ। ਬਾਕੀ ਦੇ ਦਿਓ ਨਿਊਜ਼ 'ਚ ਪਤਾ ਲੱਗੂ ਕੀ ਚੱਕਰ ਆ। ਓਕੇ ਜੀ, ਮਸਾਂ ਸੁੱਖ ਦਾ ਸਾਹ ਆਇਆ, ਗਰਮੀ ਗਰਮੀ ਹੋ ਗਏ। ਆ ਲਓ ਜੀ ਬਾਈ ਜੀ, ਇੱਧਰ ਨਹਿਰ ਆ ਗਈ, ਨਹਿਰ ਤੱਕ ਜਾਮ ਲੱਗਿਆ ਹੋਇਆ। ਉਧਰੋਂ ਸਰਹੰਦ ਤੋਂ ਲੈ ਕੇ ਇੱਧਰ ਵੀ ਪੂਰਾ ਜਾਮ ਲੱਗਿਆ। ਆ ਦੇਖੋ ਨਹਿਰ ਤੱਕ, ਨਹਿਰ ਤੋਂ ਅੱਗੇ ਪਤਾ ਨਹੀਂ ਗੋਬਿੰਦਗੜ੍ਹ ਤੱਕ ਹੋਊਗਾ, ਕਿੱਥੇ ਤੱਕ ਹੋਊ। ਫੁੱਲ ਜਾਮ ਆ ਜੀ, ਪਤਾ ਨਹੀਂ ਕੀ ਚੱਕਰ ਆ।